ਦਰਸ਼ਕੋ, ਹੁਣੇ-ਹੁਣੇ ਖਬਰ ਆ ਰਹੀ ਹੈ ਕਿ ਜ਼ਿਲ੍ਹੇ ਤਰਨਤਾਰਨ ਦੇ ਪਿੰਡ ਪਿੱਦੀ ਵਿਖੇ ਇੱਕ ਨੌਜਵਾਨ ਦੀ ਲਾਸ਼ ਮਿਲੀ ਹੈ, ਜਿਸ ਦੇ ਗਲ ਨੂੰ ਕਿਸੇ ਤੇਜ਼ਧਾਰ ਹਥਿਆਰ ਨਾਲ ਕੱਟਿਆ ਗਿਆ ਹੈ। ਉਹ ਕੇਸਧਾਰੀ ਨੌਜਵਾਨ ਹੈ। ਇਹ ਕਤਲ ਕਿਸ ਤਰ੍ਹਾਂ ਹੋਇਆ, ਇਸ ਬਾਰੇ ਕੋਈ ਜਾਣਕਾਰੀ ਨਹੀਂ। ਪਿੰਡ ਵਾਲਿਆਂ ਨੂੰ ਪਤਾ ਲੱਗਦਾ, ਉਹ ਪਿੰਡ ਦੇ ਸਰਪੰਚ ਨੂੰ ਸੂਚਿਤ ਕਰਦੇ ਹੈ, ਸਰਪੰਚ ਪੁਲਿਸ ਨੂੰ ਸੂਚਿਤ ਕਰਦਾ ਹੈ, ਮੌਕੇ ਤੇ ਪੁਲਿਸ ਪਹੁੰਚ ਜਾਂਦੀ ਹੈ ਤੇ ਨਾਲ ਦੀ ਨਾਲ ਹੀ ਮੌਕੇ ਤੇ ਪੁਲਿਸ ਵੱਲੋਂ ਵਾਰਦਾਤ ਲਈ ਵਰਤਿਆ ਗਿਆ ਹਥਿਆਰ ਜਿਹੜਾ ਹੈ ਚਾਕੂ ਆਇਓ ਬਰਾਮਦ ਕਰ ਲਿਆ ਜਾਂਦਾ ਹੈ। ਘਟਨਾ ਕਿਸ ਤਰ੍ਹਾਂ ਹੋਈ, ਇਸ ਬਾਰੇ ਇਹ ਪੁਲਿਸ ਜਾਣਕਾਰੀ ਹਾਸਲ ਕਰ ਰਹੀ ਹੈ। ਆਓ ਜਾਣਦੇ ਹਾਂ ਪੁਲਿਸ ਤੋਂ।
ਸਰ, ਜਿਹੜੀ ਇੱਕ ਅੱਜ ਬੋਡੀ ਮਿਲੀ ਆ ਪਿੱਦੀ ਮੋਟਰ ਤੇ, ਕਿਹੜੀ ਹਾਲਤ ਵਿੱਚ ਮਿਲੀ ਆ ਤੇ ਕੀ ਮਰਡਰ?
ਇਹ ਸਦਰ ਥਾਣੇ ਦੇ ਵਿੱਚ ਪਿੰਡੀ ਪਿੰਡ ਪੈਂਦਾ ਹੈਗਾ ਤੇ ਇੱਥੇ ਪਬਲਿਕ ਦੇ ਬੰਦੇ ਨੇ ਦੇਖਿਆ ਵੀ ਇੱਥੇ ਡੈੱਡ ਬੋਡੀ ਪਈ ਹੈ, ਹਾਈਵੇ ਤੋਂ ਮਤਲਬ ਕਿ ਪੰਜਾਹ ਕੁ ਮੀਟਰ ਜਿਹੜਾ ਹੈਗਾ ਸਾਈਡ ਤੇ ਪਈ ਹੈ। ਇਹਦਾ ਗਲਾ ਜਿਹੜਾ ਰੌਂਦਿਆ ਹੋਇਆ ਹੈਗਾ। ਇਹ ਸਰਦਾਰ ਨੌਜਵਾਨ ਹੈਗਾ ਤੇ ਹਲੇ ਇਹਦੀ ਬ- ਜਿਹੜੀ ਪਹਿਨੇ ਹੋਏ ਕੱਪੜੇ ਹੈਗੇ, ਕੁਛ ਹੈਗੇ, ਉਹ 'ਚੋਂ ਕੋਈ ਚੀਜ਼ ਮਿਲੀ ਨਹੀਂ ਵੀ ਜਿੱਥੇ ਪਤਾ ਲੱਗੇ ਵੀ ਕਿੱਥੇ ਦਾ ਰਹਿਣ ਵਾਲਾ, ਕੀ ਨਾਮ ਇਹਦਾ ਤੇ।
ਹਾਲਾਤ ਕਿਸ ਤਰ੍ਹਾਂ ਦੇ ਲੱਗਦੇ ਪਏ? ਐਕਸੀਡੈਂਟ ਲੱਗਦਾ ਜਾਂ ਕੋਈ
ਨਹੀਂ, ਐਕਸੀਡੈਂਟ ਨਹੀਂ ਲੱਗਦਾ ਜੀ ਸਾਰਾ ਨੂੰ। ਅਸੀਂ ਇਹ- ਇਹਦਾ ਚਲੋ ਡਾਕਟਰ ਦੱਸ ਸਕਦਾ, ਪਰ ਜਿੰਨੇ ਸਾਡਾ ਤਜਰਬਾ ਉਹਨਾਂ ਕਿਹਾ ਵੀ ਮਰਡਰ ਲੱਗਦਾ ਹੈ। ਤੇ ਨਾਲ ਜਿਹੜਾ ਵੈਪਨ ਵੀ ਹੈਗਾ ਉਹ ਵੀ ਅਸੀਂ ਰਿਕਵਰ ਕਰ ਲਿਆ ਇੱਥੇ ਚਾਕੂ ਸੀਗਾ।
ਇਹਨਾਂ ਕੋਲ ਵੈਪਨ ਸੀਗਾ?
ਨਹੀਂ ਨਹੀਂ ਇਹਦੇ ਕੋਲ ਨਹੀਂ ਸੀਗਾ। ਨਾਲ ਦੇ ਜਿਹੜਾ ਇੱਥੇ ਖੇਤ ਹੈ, ਖੇਤਾਂ ਦੇ ਵਿੱਚ ਵੈਪਨ ਸਾਨੂੰ ਲੱਭਿਆ ਜੀ, ਚਾਕੂ ਮਿਲਿਆ ਜੀ। ਤੇ ਹੁਣ ਦੇਖਦੇ ਆ ਵੀ ਕੋਈ ਪਹਿਲੇ ਵੈਰੀਫਾਈ ਹੋ ਜਾਏ ਵੀ ਆਹ ਬੰਦਾ ਹੈ ਕੌਣ, ਕਿਹੜੇ ਪਿੰਡ ਦਾ ਹੈਗਾ, ਤੇ ਉਸ ਤੋਂ ਬਾਅਦ ਜਿਹੜੀ ਲੀਡ ਚੱਲੇਗੀ ਵੀ ਇੱਥੇ ਕੀ ਕਰਨਾ ਹੈ ਸੀ ਕੀ ਹੈ। ਜਿਹੜੀ ਇਹਦੀ ਜੇਬ 'ਚ ਮਿਲੀ ਆ, ਉਹ ਪਰਚੀਆਂ ਮਿਲੀਆਂ ਹੋਈਆਂ ਜਿਹੜੀਆਂ ਵੀ ਕੋਈ ਬਿਜਲੀ ਬੋਰਡ ਦਾ ਜਿਵੇਂ ਕੰਮ ਕਰਦੇ ਹੈਗੇ, ਕੋਈ ਪਲੱਗਾਂ ਦੀ ਹੈ ਉਹ ਪਰਚੀ, ਪਰ ਦੁਕਾਨ ਦਾ ਨਾਮ ਪਾਰਟਿਕੂਲਰ ਇੱਥੇ ਲਿਖਿਆ ਨਹੀਂ। ਫਿਰ ਵੀ ਸਾਰੇ ਹਾਲੇ ਕੁਝ ਨਹੀਂ ਪਤਾ ਲੱਗਿਆ ਗਿਆ।
ਕਿੱਥੇ ਦਾ ਰਹਿਣ ਵਾਲਾ ਕੋਈ ਪਤਾ ਨੀ ਲੱਗਾ?
ਤੇ ਜਿਹੜਾ ਫੋਟੋਆਂ ਸੀ ਇਹਦੀ ਸਾਰੀ ਪੰਚਾਇਤਾਂ 'ਚ ਪਾਈ ਹੈ। ਹੁਣ ਡੋਰ ਟੂ ਡੋਰ ਜਾ ਕੇ ਜਿੱਥੇ ਇੱਥੇ ਬਿਜਲੀ ਦਾ ਕੰਮ ਹੋ ਰਿਹਾ ਹੈਗਾ ਜਾਂ ਬਿਜਲੀ ਦੀ ਦੁਕਾਨਾਂ ਹੈਗੀਆਂ ਵੀ ਇਹ ਪਰਚੀ ਕੌਣ ਕਰ ਸਕਦਾ, ਇੰਨਾ ਕੁ ਲੱਗਦਾ ਵੀ ਆਵੇ ਕੰਮ ਕਰਨ ਵਾਲਾ ਹੈਗਾ, ਇਲੈਕਟ੍ਰੀਸ਼ੀਅਨ ਹੈਗਾ। ਸੋ ਜਿਸ ਤਰ੍ਹਾਂ ਹੀ ਪਤਾ ਲੱਗੇਗਾ, ਉਸ ਹਿਸਾਬ ਨਾਲ ਨੈਕਸਟ ਕਾਰਵਾਈ ਕਰਾਂਗੇ।
ਇਹ ਪੋਸਟਮਾਰਟਮ ਲਈ ਭੇਜ ਦੇਣਗੇ?
ਹੁਣ ਇਹਨੂੰ ਹਸਪੀਟਲ ਲੈ ਕੇ ਚੱਲੇ ਜੀ। ਅੱਜ ਪਰਚਾ ਦੇਵਾਂਗੇ, ਅਨਨੋਨ ਤੇ ਪਰਚਾ ਦੇਵਾਂਗੇ, ਤਿੰਨ ਸੌ ਦੋ ਦਾ ਦੇਵਾਂਗੇ। ਉਸ ਤੋਂ ਬਾਅਦ ਜੋ ਕਾਰਵਾਈ ਹੋਊਗੀ ਕਰ ਦੇਵਾਂਗੇ।
ਮੇਰਾ ਗੁਰਜੀਤ ਸਿੰਘ ਘਾਣਾ, ਸਰਪੰਚ ਪਿੰਡ ਪਿੱਦੀ ਤੋਂ।
ਸਰ, ਕੀ ਗੱਲ ਪਤਾ ਹੋਈ ਹੈ ਕਿ ਜਿਹੜਾ ਕਿ ਬੋਡੀ ਮਿਲੀ?
ਇਹਦਾ ਪਤਾ ਨਹੀਂ ਲੱਗਾ ਕੀ ਕਾਰਨ ਹੋਇਆ ਵਾ, ਤੇ ਇੱਥੇ ਸਾਡੇ ਪਿੰਡ ਦੀਆਂ ਬਾਈਕਾਂ ਵਾ ਆਪਣੇ ਪ੍ਰੀਮਆਂ ਦੀਆਂ ਵਾ, ਅੱਠ ਕਿਲੋਮੀਟਰ ਆ। ਉਹ ਕਿਤੇ ਇੱਧਰ ਆਏ ਆ ਸੱਤ ਕੁ ਵਜੇ ਨਾਲ ਸਵੇਰੇ। ਉਹਨਾਂ ਵੇਖਿਆ ਕਿ ਡੈੱਡ ਬੋਡੀ ਪਈ ਆ, ਕਤਲ ਹੋਇਆ ਵਾ, ਤੇ ਉਹਨਾਂ ਨੇ ਮੈਨੂੰ ਕਿ ਸਰਪੰਚ ਨੂੰ ਮੈਨੂੰ ਫੋਨ ਲਾਇਆ। ਮੈਨੂੰ ਕਹਿੰਦੇ ਕਿ ਇੱਥੇ ਆਓ ਇੱਦਾਂ। ਅਸੀਂ ਮੁੜ ਕੇ ਪੁਲਿਸ ਨੂੰ ਇਤਲਾਹ ਦਿੱਤੀ ਆ ਤੇ ਹੁਣ ਪੁਲਿਸ ਆਈ ਆ ਸਾਰੀ। ਅਜੇ ਇਹਦਾ ਪਤਾ ਨਹੀਂ ਲੱਗਾ ਕਿ ਕੌਣ ਹੈ ਕੌਣ ਨਹੀਂ।
ਸਰ, ਇਹ ਮਰਡਰ ਲੱਗਦਾ ਜਾਂ ਕਤ- ਅਹ ਆਪਣਾ ਐਕਸੀਡੈਂਟ?
ਮ- ਉਹਨੇ ਮਰਡਰ ਹੋਇਆ, ਬਹੁਤ ਤਗੜਾ ਕਤਲ ਕੀਤਾ ਵਾ, ਧੌਣ ਵੱਢੀ ਹੋਈ ਆ ਸਾਰੀ ਤਕਰੀਬਨ।